ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਵੀਰਾਂ ਸੈੱਟ ਨੇ ਕਰ ਦਗੇ ਵਲੌਗ ਦੀ ਸਟਾਰਟਿੰਗ। ਕੋਚ ਸਾਹਿਬ ਕਹਿੰਦੇ ਡੇਲੀ ਖੋਲ ਕੇ ਆਫ ਹੀ ਕਰਤੀ ਇਹਨਾਂ ਨੇ, ਤੇ ਹੁਣ ਕਬੂਤਰ ਵੇਖੀ ਨਹੀਂ। ਓਏ ਠੱਪੇ ਮਾਰਦੇ ਫਿਰਦੇ ਇੱਧਰ ਹੀ।
ਹੋਰ ਜਿਹੜੇ ਚਾਰ ਟੋਟਰ ਉਹਨਾਂ ਨੂੰ ਵੇਖ ਕੇ ਚਿੱਤ ਭਰ ਲਈਦਾ।
ਡੱਬੇ ਡੁੱਬੇ ਆ ਬੱਚੇ ਨੂੰ ਸਿੱਧੇ ਛੱਡੇ ਆ
ਇਹਨੂੰ ਸੁਨੱਖੇ ਪੰਜ ਛੱਡਣਾ ਜੀ, ਜਿਹੜਾ ਉਹ ਬੈਠਾ ਡੱਬਾ ਲਾਲ ਵਾਲਾ ਨੂੰ।
ਲਾਲ ਗਾਂ ਵਾਲੇ ਨੇ। ਆ ਸੁਨੱਖੇ ਪੰਜ ਨੂੰ, ਸੁਨੱਖੇ ਪਾਣ ਵਾਲੀ ਬਾਈ ਹੈ ਨਾ, ਕਿੱਥੋਂ ਦੀ ਪੁੱਛ ਲਗੇ।
ਹਾਂ, ਹੋਊਗੀ ਕਿਤੇ ਨਾ ਕਿਤੇ ਤਾਂ ਸ਼ੋਅ ਕਰਾਉਣਗੇ ਤਾਂ ਜਿੱਤੂਗਾ ਵੀ ਪੱਕਾ।
ਹਾਂ ਹਾਂ, ਕਲੀ ਢੂਈ ਢੂਈ ਲਾਲ ਆ, ਬਾਕੀ ਸਾਰਾ ਚਿੱਟਾ ਛਾ ਅੱਖਾਂ। ਇੱਧਰ ਕਿੰਨੇ ਆ? ਦੋ ਚਾਰ ਛੇ ਅੱਠ ਨੌ ਕਬੂਤਰ ਹੀ ਇੱਧਰ, ਨੌ।
ਉਹ ਬੱਚੇ ਛੱਡਦੀ ਆ ਕੇ ਲਾ ਦਾਂਗੇ, ਹੈ ਬੱਚੇ ਛੱਡਦੀ ਆ ਕੇ ਲਾ ਦਾਂਗੇ।
ਨਹੀਂ ਬੱਚੇ ਨਹੀਂ ਛੱਡਣੇ ਅੱਜ ਆਪਾਂ ਜਾਣਾ ਡੋੜ ਤੇ ਬੱਚੇ ਨਹੀਂ ਛੱਡਣੇ ਉਹਦੇ ਵਿੱਚ।
ਦੋਨੋਂ ਬੰਨਾ ਨੂੰ ਕਿ ਤਿਆਰ ਉਹਨਾਂ ਨੂੰ ਬਹਿ ਜਾਣੇ।
ਨਹੀਂ ਨਹੀਂ, ਕਈ ਵਾਰ ਬਹਿੰਦੇ ਨਹੀਂ ਹੁੰਦੇ ਮੌਕੇ ਟਾਈਮ ਤੇ। ਤੇ ਛਤਰੀ ਦੇਖੋ ਖੜੀ ਕੀਤੀ, ਖੜੀ ਨਹੀਂ ਮਤਲਬ ਡਿੱਗ ਵੀ ਗਈ ਆਪ ਹੀ ਲਾਈ ਇਹਦੇ
ਲਾਈ ਆ ਵੀਰੇ ਸਟਾਈਲ ਚ।
ਛੱਲਾ ਹੀ ਆ। ਓਕੇ, ਉਹ ਘੜਨੇ ਹੋਣੇ ਆਪਾਂ ਯਾਰ ਵਲੌਗ ਚ ਬੈਨ ਹੋ ਜਾਂਦਾ ਕੰਮ। ਇੱਧਰ ਵੇਖੋ ਬਾਈ ਜੀ ਦੇ ਕੰਮ,
ਉਹ ਛੋਰਾ ਮੇਰੀ ਗੱਲ ਸੁਣਦਾ ਓਏ, ਓਏ ਜਿੰਨਾ ਕੁ ਟਾਈਮ ਹੈ
ਚੂੜੀ ਇਹ ਕੁੱਕੜ ਨਹੀਂ ਵਿਖਾਉਣੇ ਆਪਾਂ।
ਇਹ ਜੋੜੀ
ਆ ਜੋੜੀ ਅੱਡ ਕਰ ਤਾੜੀ ਬਈ।
ਇਹ ਖਰਾਬ ਕਰਦੇ ਦੂਜੇ ਕਬੂਤਰ ਯਾਰ ਕਬੂਤਰੀ ਨੂੰ।
ਅੱਛਾ ਤਾਂ ਜੋੜੀ ਮਿਲਾਉਣੀ ਆ, ਇਹ
ਹਾਂ,
ਜੋੜੀ ਮਿਲਾਉਣੀ ਹੈ ਬਾਈ ਨੇ ਇਧਰੋਂ।
ਕੰਮ ਦੂਜਾ ਗਲਤ ਹੋ ਜਾਂਦਾ ਸੀਗਾ।
ਅੱਛਾ ਪਰ ਲਾ ਕਬੂਤਰ ਚਿੱਟੀਆਂ ਖਾਣਾ ਖੱਟੀਆਂ ਖਾਣੀ ਕਬੂਤਰੀ ਆ। ਬਾਕੀ ਇਹ ਕੋਈ ਰੀਲਾਂ ਰੂਲਾਂ ਵੇਖਣਾ ਹੁੰਦਾ ਆਪਾਂ ਰੋਜ਼ ਹੀ ਪਾਈ ਦੀਆਂ ਇੰਸਟਾਗ੍ਰਾਮ ਤੇ ਡੋਡ ਗਰੁੱਪ ਨਾਲ ਚੈਨਲ ਤੇ, ਤੇ ਉਹ ਤੁਸੀਂ ਵੇਖ ਸਕਦੇ ਆ। ਇੱਕ ਇੱਧਰ ਛੱਡੀ ਬੈਠਾ, ਬਾਕੀ ਬੱਚੇ ਆ ਬੈਠੇ। ਅੱਜ ਹੁਣ ਚੱਲਾਂਗੇ ਯਾਰ ਮਿੱਤਰੋ ਪਿੰਡ, ਵਾਹ ਦਿਨ ਹੋ ਗਏ ਇੱਥੇ ਆਇਆ ਨੂੰ, ਤੇ ਪਿੰਡ ਕਬੂਤਰ ਕਾਤਰ ਲੈਣੀ ਜਾ ਕੇ। ਆ ਚੁੱਪ ਕਹਿੰਦਾ ਬੱਚੇ ਛੱਡ ਗਏ ਪਹਿਲਾਂ ਯਾਰ, ਚਾਰ ਉਹਨੇ ਫੇਰ ਛੱਡਤੇ ਕੱਲ ਵਾਲੇ ਨੇ।
ਉਹਦੇ ਕੋਲ ਭਰਾਵਾ ਵਾਧੂ ਬੱਚੇ ਆ।
ਆ ਲੈ ਜਾ ਫੜ ਛੇੜਾ।
ਮੈਂ ਦੋ ਹੀ ਬੱਚੇ ਛੱਡਣੇ ਆ, ਗੱਡਦੇ ਇੱਥੇ, ਗੱਡਦੇ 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 ਇੱਥੇ।
ਇੱਥੇ ਨਹੀਂ, ਇੱਥੇ ਨਹੀਂ ਛੱਡਣਾ, ਉਹ ਤਾਂ ਲਾਵਾਂਗੇ ਕਿਤੇ ਪਾਸਾ।
ਹੋਰ ਕਿੱਥੇ ਲਾਉਣੇ ਆ? ਕੁੱਟ ਇੱਥੇ ਲਾ ਦੇ, ਫਿਰ ਨਾਲ ਲਾ ਦੇ ਇੱਥੇ।
ਕਿਤੇ ਵੇਖ ਲਿਆ ਦੋ ਮਿੰਟ ਚ ਕਿਤੇ ਬਿੱਲੀ ਦਾ ਕੜੂੰ ਕੜੈਂ ਕਰਾ ਦੀ।
ਲਿਆ ਬੱਚੇ ਫੜ ਕੇ।
ਵਾਹਿਗੁਰੂ ਸੱਚੇ ਪਾਤਸ਼ਾਹ ਦਾਤਾ ਮਿਹਰ ਕਰੀ ਦਾਤਾ ਬਖਸ਼ੀ।
ਛਕੋ ਜੀ, ਦੋਵੇਂ ਬੱਚੇ ਫੜ ਲਏ, ਫੜ ਲਏ।
ਓਲੇ ਮੈਂ ਮਾਰੂੰਗਾ। ਓਲਾ ਵੇਖੀ ਜਾਂਦਾ ਬੱਚੇ ਨੂੰ ਐਨ ਪੰਜਾਹ ਐਮ ਐਲ ਪਾਣੀ ਲਾ ਕੇ ਪੱਚੀ ਐਮ ਐਲ ਕੱਢ ਦੇਣਾ। ਐ ਉਹਨਾਂ ਮਾਰਾਂਗਾ।
ਲਾ ਦਾ ਸੈਂਟਰ ਲਾ। ਚਲ ਇੱਥੇ ਬਸ ਛੱਡ ਦੇਂਗੇ।
ਨਹੀਂ, ਕੋਠੇ ਤੇ ਆ ਕੇ ਛੱਡਾਂਗੇ।
ਦਾਉ ਛੱਡਣੇ ਕੋਠੇ ਜਾ ਕੇ।
ਆ ਜਾ ਪੁੱਛ ਆਪਣਾ।
ਓਏ ਬੱਚੇ ਦੋਵੇਂ ਛੱਡਦੇ ਆ ਫਿਰਦੇ ਬੱਚੇ। ਫਸਟ ਸੈਕਿੰਡ ਛਤਰੀ ਲਾਉਣ ਲੱਗਾ ਤਾਂ ਮੇਰਾ ਤਾਂ ਗਿਆ ਹੀ ਨਹੀਂ। ਦੋ ਚਾਰ ਆ ਫਿਰਦੇ, ਦੋ ਆ ਫਿਰਦੇ। ਆ ਗਏ ਜੀ ਘਰੇ। ਉਹ ਮੇਰੇ ਤੋਂ ਤਾਂ ਨਹੀਂ ਵੀਡੀਓ ਬਣੀ ਬਈ ਯਾਰ, ਕਿਉਂਕਿ ਨਾ ਸਟੋਰੇਜ ਫੁੱਲ ਸੀ ਮੇਰੇ ਫੋਨ ਦੀ, ਤੇ ਹੁਣ ਮੈਂ ਦੋ ਤਿੰਨ ਐਪ ਡਿਲੀਟ ਕੀਤੇ ਆ ਤੇ ਹੁਣ ਸਟੋਰੇਜ ਖਾਲੀ ਕੀਤੀ ਆ। ਤੇ ਮਿੱਤਰੋ ਆ ਗਏ ਸੀ ਘਰੇ ਆਪਾਂ, ਮਤਲਬ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਆਇਆਂ ਨੂੰ। ਤੇ ਹੁਣ ਆਪਾਂ ਆਏ ਸੀ ਤਾਂ ਖੁੱਡਿਆਂ ਤੇ ਕਬੂਤਰ ਕਬਾਤਰ ਵੇਖ ਲਏ, ਚਾਰ ਦਿਨ ਹੋ ਗਏ ਵੇਖੇ ਹੀ ਨਹੀਂ। ਮੈਂ ਦਾਣੇ ਪਾਉਣ ਵਾਲੇ ਕਬੂਤਰਾਂ ਨੂੰ, ਡੈਡੀ ਹੈ ਨਹੀਂ, ਉਹ ਰਸਤੇ 'ਚ ਗਿਆ ਵਾ, ਤੇ ਦਾਣੇ ਦੂਣੇ ਪਾਉਣ ਵਾਲੇ ਕਬੂਤਰਾਂ ਨੂੰ। ਸਾਢੇ ਕੁ ਚਾਰ ਹੋ ਗਏ ਆ ਤੇ ਦਾਣੇ ਦੂਣੇ ਆਪਾਂ ਕਬੂਤਰਾਂ ਨੂੰ ਪਾ ਦਿੰਨੇ ਆ। ਤੇ ਕਬੂਤਰਾਂ ਨੂੰ ਪਾਉਣਾ ਦਾਣੇ ਪਾਣੀ, ਨਾਲੇ ਫੜ ਫੁੜ ਕੇ ਵੇਖਦੇ ਆ ਕਬੂਤਰ ਕਬਾਤਰ ਬੱਚੇ ਬੁੱਚੇ। ਬੱਚੇ ਯਾਰ ਕੱਲ੍ਹ ਨੂੰ ਛੱਡਾਂਗੇ, ਬੱਚੇ ਵੀ ਨਹੀਂ ਛੱਡੇ ਨਾ ਡੈਡੀ ਨੇ। ਅਬ ਇਹਨਾਂ ਨੂੰ ਦਾਣੇ ਪਾਉਣ ਵਾਲੇ ਆ, ਦਾਣੇ ਪਾਉਣੇ ਆਪਾਂ। ਦਾਣਾ ਪਾਣੀ ਪਾ ਕੇ ਮਿੱਤਰੋ ਗਾਂਹ ਫੇਰ ਕੰਟੀਨਿਊ ਕਰਦੇ ਆ। ਤੇ ਕਿਹੜਾ ਦਾਣਾ ਪਾਣੀ ਪਾ ਲਏ ਕਬੂਤਰਾਂ ਨੂੰ, ਭੁੱਖੇ ਆ। ਇੱਧਰ ਵੀ ਲਿਆਂਦਾ ਵਾਟਰ ਜੀ। ਪਹਿਲਾਂ ਸਾਰੇ ਖੁੱਡੇ ਪਾਣੀ ਪਾਈਏ ਧੋ ਕੇ, ਤੇ ਸਾਰੇ ਖੁੱਡੇ ਕਿਹੜਾ ਪਾਣੀ ਪਾ ਦੇਣੇ ਧੋ ਕੇ, ਤੇ ਬਾਅਦ ਵਿੱਚ ਆਪਾਂ ਪਾਉਣੇ ਦਾਣੇ। ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਜੀ, ਸਾਰੇ ਕਬੂਤਰ ਦਾਣਾ ਪਾਣੀ ਚੁਗੀ ਜਾਂਦੇ ਆ। ਤੇ ਕਿਹੜਾ ਯਾਰ ਦਾਣਾ ਪਾਣੀ ਚੁਗ ਲੈਣ ਦੋ, ਤੇ ਬਾਅਦ ਵਿੱਚ ਆਪਾਂ ਬੱਚੇ ਵਿਖਾਵਾਂਗੇ। ਆਹ ਲੈ ਕਿੱਡੇ ਕਿੱਡੇ ਹੋਏ ਆ, ਚਾਰ ਇੱਧਰ ਬੱਚੇ ਆ, ਤੇ ਉਹ ਕਬੂਤਰੀ ਨੇ ਅੰਡੇ ਧਰ ਲਏ ਆ। ਆਹ ਹੁੰਦੀ ਜਿਹੜੀ ਇਹ ਆ ਰਹੀ, ਤੇ ਕਿਹੜਾ ਦਾਣਾ ਪਾਣੀ ਚੁਗ ਲੈਂਦੇ ਕਬੂਤਰ ਨੂੰ, ਬਾਅਦ ਚ ਵੇਹਣੇ ਆ। ਖਾ ਲਏ ਕਬੂਤਰਾਂ ਨੇ ਦਾਣਾ ਪਾਣੀ ਸਾਰਿਆਂ ਨੇ। ਤੇ ਆਹ ਕਬੂਤਰ ਕਿਹੜਾ ਫਿਰਦਾ ਕੋਠੀ ਵਾਲਾ ਜੀ, ਇਹ ਜਮਾਂ ਚਿੱਟਾ ਕੋਠੀ ਤੇ ਬਹਿੰਦਾ ਫਿਰਦਾ ਜੀ। ਦਾਣੇ ਦੂਣੇ ਖਾ ਕੇ ਆਇਆ ਬਾਹਰੋਂ। ਇਹ ਦੂਜੇ ਦੇ ਨਾਲ ਦੇ ਆਉਣਗੇ। ਇਹ ਕੋ ਫਿਰਦਾ ਗੁਰਦੁਆਰੇ ਕੋਲੇ। ਇੱਕ ਆ ਗਿਆ ਕੋਠੀ ਤੋਂ ਉੱਡ ਖੜਿਆ, ਇੱਕ ਆ ਗਿਆ, ਇੱਕ ਆ ਗਿਆ। ਚਲੋ ਕੋਈ ਨਹੀਂ। ਤੇ ਪਹਿਲੇ ਉਧਰ ਵੇਖ ਲਈਏ ਬੱਚੇ ਆਪਾਂ, ਚਾਰ ਦਿਨ ਹੋ ਗਏ। ਆਹ ਕਿੰਨਾ ਹੀ ਝਾੜ ਪੈ ਗਿਆ, ਕਿੰਨਾ ਹੀ ਚੇਂਜ ਹੋ ਗਿਆ ਜੀ। ਕਬੂਤਰ ਨਿਕਲਿਆ ਹੈ ਜੀ ਇੱਕ। ਕੱਲ੍ਹ ਨੂੰ ਛੱਡਾਂਗੇ ਯਾਰ ਬੱਚੇ ਵੀ ਸਾਰੇ ਆਪਾਂ। ਇਹ ਦੂਜੀ ਅੱਡੀ ਛੱਡ ਦੇਣੇ ਆ। ਨੀਲਾ ਕਾਲੀ ਡੋਰੀ ਵਾਲਾ ਪਰਲਾ, ਲਾਲ ਡੋਰੀ ਵਾਲਾ, ਸਾਤੇ ਵਾਲਾ। ਥੋੜਾ ਢਿੱਲਾ ਸੀਗਾ, ਹੁਣ ਤਾਂ ਸਹੀ ਹੋ ਗਿਆ ਇਹ। ਆਹ ਤਾਂ ਝਾੜ ਵੀ ਪੈ ਗਿਆ ਮੈਨੂੰ ਤਾਂ ਲੱਗਦਾ ਯਾਰ, ਪੈ ਗਏ ਝਾੜੀ। ਕਿੰਨੇ ਕਿੰਨੇ? ਦੋ, ਚਾਰ, ਛੇ ਛੇ ਰਹਿ ਗਏ ਜੀ। ਆਹ ਤਾਂ ਨਹੀਂ ਪਿਆ ਝਾੜ, ਕੱਲ੍ਹ ਉਡਾਵਾਂਗੇ ਇਹਨਾਂ ਨੂੰ। ਆਹ ਨਹੀਂ ਹਜੇ ਪਿਆ ਜੀ। ਤੇ ਹੁਣ ਉਧਰਲੇ ਪਾਸੇ ਬੱਚੇ ਵੇਖ ਲਈਏ ਇਹਨਾਂ ਕਿੱਡੇ ਕਿੱਡੇ ਹੋ ਗਏ ਆ। ਤੇ ਨਾਲੇ ਕਬੂਤਰੀ ਵੀ ਨੇ ਕਿੱਧਰ ਆਂਡੇ ਰੱਖੇ ਆ। ਥੱਲੜ ਦਾ ਬੱਚਾ ਐਡਾ ਹੋ ਗਿਆ ਜੀ, ਆ ਪਿਆ ਵਾ। ਤੇ ਕਾਲਸਰੀ ਇੱਥੇ ਮਾਂ ਬੈਠੀ ਹੋਊਗੀ, ਆ ਬੈਠੀ ਆ ਮਾਂ, ਤੇ ਆ ਨਾਲ ਬੱਚਾ। ਮੋਈ ਮੂਈ ਤਾਂ ਹੈ ਨੀ ਗੀ, ਜਮਾ ਚਿੱਟਾ, ਕੋਈ ਖੰਭ ਨਹੀਂ ਕਾਲਾ। ਦੂਜਾ ਬੱਚਾ ਜੀ ਆਹ ਜੋੜੀ ਦਾ।
ਇਹ ਵੀ ਜਮਾ ਚਿੱਟਾ ਤੇ ਮੌਜ ਵੇਖ ਗਈ, ਮੌਜ ਹੈਗੀ ਇਹ ਡੱਕਿਆਂ ਵਾਲੀ ਮੌਜ। ਥੋੜੀ ਥੋੜੀ ਚੈੱਕ ਕਰਾ ਦਿੰਦੇ ਤੁਹਾਨੂੰ। ਇੱਕ ਇੱਕ ਬੱਚੇ ਇਹ ਜੀ ਦੋਵੇਂ, ਉਹ ਦੋ ਇੱਕੋ ਜੋੜੀ ਦੇ ਆ। ਆ ਕਬੂਤਰੀ ਦੇ ਤੇ ਕਬੂਤਰ ਆ ਬੈਠਾ ਸ਼ਾਹ ਖਲਾਲ ਟਿੱਕੇ ਵਾਲਾ। ਲਓ ਜੀ, ਪੂਛ ਭੂਰੀ ਜਿਹੀ ਨਿਕਲੀ ਉੱਤੋਂ ਤੇ ਬਾਕੀ ਜਮਾਂ ਚਿੱਟਾ, ਮੋਏ ਮੋਏ ਹੈ ਨਹੀਂ ਇਹਦੇ। ਇਹਦਾ ਨਾਲ ਦਾ ਵੇਖ ਗਏ, ਜਮਾਂ ਚਿੱਟਾ ਜੀ, ਇੱਥੋਂ ਵੀ ਹੈ ਨਹੀਂ ਲਾਲ ਇਹ ਤਾਂ। ਤੇ ਕਬੂਤਰੇ ਆਂਡੇ ਰੱਖ ਲਏ ਜੀ, ਉਹ ਪਏ ਦੋਵੇਂ। ਦਾਣਾ ਪਾਣੀ ਪਾਇਆ ਹੋਇਆ ਸਾਰੇ ਕਬੂਤਰਾਂ ਨੂੰ। ਤੇ ਹੁਣ ਉੱਡਾਂ ਵਾਲੇ ਪਾਸੇ ਆਇਓ। ਝਾੜ ਝੂੜ ਕੇ ਆ ਗਏ ਜੀ ਖੰਭ ਜਮਾ। ਵਿੱਚੋਂ ਹੋਰ ਪੱਟਣ ਵਾਲੇ ਕਬੂਤਰ ਖਿੱਚਦੇ ਨੇ ਆਪਾਂ ਉਹ ਵੀ। ਇਹ ਵਾਹ ਕਬੂਤਰ ਪੱਟਣ ਵਾਲੇ ਆ। ਆ ਜਿਹੜੇ ਉੱਤੇ ਉੱਤੇ ਬੈਠੇ ਆ, ਇਹ ਲਗਭਗ ਪੱਟਣ ਵਾਲੇ ਹੀ ਵਾਹ ਵਿੱਚੋਂ ਇਹਨਾਂ ਦੇ। ਤੇ ਪਰਲੇ ਪਾਸੇ ਤੇ ਵਾਹਵਾ ਹੈਗੇ ਆ, ਸਾਰੇ ਹੀ ਆ ਲਗਭਗ। ਜਿਹੜੇ ਦੂਸਰਾ ਛੱਡਣੇ ਆ ਉਹ ਤਾਂ ਪਰਲੇ ਪਾਸੇ ਯਾਰ ਕੋਈ ਕਬੂਤਰ ਨਹੀਂ ਪੱਟਣਾਗਾ। ਤੇ ਜਿਹੜੇ ਇਧਰੋਂ ਦੂਸਰਾ ਛੱਡਣਾ ਕਬੂਤਰ, ਇਹਨਾਂ 'ਚ ਵੀ ਆਪਾਂ ਕੋਈ ਕਬੂਤਰ ਨਹੀਂ ਪੱਟਣਾਗਾ। ਦੂਸਰਾ ਵਾਲੇ ਜਿਹੜੇ ਆਪਾਂ ਕਹਿ ਵਾਲੇ ਛੱਡਣੇ ਆ, ਉਹ ਕਬੂਤਰ ਪੱਟਣੇ ਆਪਾਂ ਇਕੱਲੇ, ਓਨਲੀ ਓਨਲੀ। ਉਹਨਾਂ ਨੇ ਖੰਭ ਵਾਹਵਾ ਵਾਹਵਾ ਆ ਗਿਆ, ਅੱਧੇ ਅੱਧੇ ਤਾਂ ਆ ਹੀ ਗਿਆ। ਵੇਖੋ, ਪਰਲੇ ਖੁੱਡੇ ਚੱਲ ਗਏ। ਇਧਰ ਲਗਭਗ ਉਹ ਤਾਂ ਪੱਟਣ ਵਾਲੇ ਯਾਰ, ਦੂਸਰਾ ਇਧਰ ਘੱਟ ਆ, ਕਹਿਰ ਵਾਲੇ ਬਾਹਲੇ ਆ।
ਬਾਕੀ ਵਿੱਚੋਂ ਪੱਟੇ ਵੀ ਸੀ ਚਾਰ ਪੰਜ ਕਬੂਤਰ ਆਪਾਂ, ਤੇ ਉਹ ਸਾਫ਼ ਹੋ ਗਿਆ। ਜਿਵੇਂ ਆਹ ਪੱਟਿਆ ਸੀ ਇੱਕ ਹਨਾ, ਇੱਕ ਇੱਥੇ ਚਿੱਟੀਆਂ ਅੱਖਾਂ ਉਹ ਬੈਠਾ ਵਿਚਾਲੇ, ਇੱਕ ਆਹ ਬੈਠਾ ਖੱਟੀਆਂ ਅੱਖਾਂ ਲਾਲ ਕੰਨਾਂ ਦੇ ਮਗਰ ਵਿਚਾਲੇ, ਵਿੱਚ ਹੋਰ ਸੀ ਦੋ ਤਿੰਨ ਕਬੂਤਰ। ਤੇ ਆਓ ਤੇ ਯਾਰ ਕਮੈਂਟ ਨਹੀਂ ਆਇਆ ਬਈ ਯਾਰ ਕੋਈ, ਆਪਾਂ ਕਿਸੇ ਬੰਦੇ ਨੇ ਦੱਸਿਆ ਆਹ ਵਾਲੀ ਚੀਜ਼। ਆਹ ਕਬੂਤਰ ਗੋਦੀ ਕਾਹਤੋਂ ਆਇਆ, ਖੰਭ ਕਾਹਤੋਂ ਵੱਡਾ, ਆਹ ਇਕੱਲਾ ਹੀ ਵੱਡਾ ਗਿੱਚੀ ਚੋਂ, ਉਹ ਸਾਰੇ ਇੱਕੋ ਜਿਹੇ ਖੰਭ ਆ। ਹੁਣ ਮੇਰਾ ਹਟ ਜੋ ਹੱਥ, ਆਹ ਵੇਖੋ ਆਹ ਖੰਭ ਵੱਡਾ ਇਕੱਲਾ, ਤੇ ਬਾਕੀ ਖੰਭ ਸਾਰੇ ਨਿੱਕੇ ਆ, ਗਿੱਚ ਚ ਹੀ ਇੱਕ ਵਧਿਆ। ਤੇ ਇਹ ਦੱਸੋ ਯਾਰ ਕਮੈਂਟ ਕਰਕੇ, ਪਹਿਲਾਂ ਹੀ ਪੁੱਛਿਆ ਪਿਛਲੇ ਵਲੌਗ ਚ ਤੇ ਉਦੋਂ ਕਿਸੇ ਬਾਈ ਨੇ ਨੀ ਦੱਸਿਆਗਾ, ਤੇ ਕਿਸੇ ਨੂੰ ਪਤਾ ਤਾਂ ਦੱਸ ਦਿਓ ਜੀ। ਦਾਣੇ ਥੋੜੇ ਥੋੜੇ ਹੋਰ ਪਾ ਦੇ ਕਿ ਆ ਸਾਰੇ ਚੁੱਕ ਲਏ ਇਹਨਾਂ ਨੇ। ਹੋ ਗਿਆ ਜੀ ਹਨੇਰਾ ਤੇ ਛੱਡ ਕੇ ਲਾਈਟਾਂ ਆਪਾਂ ਜਗ ਭੰਗਾਈ ਲਾਈਟਾਂ। ਤੇ ਕੱਲ੍ਹ ਉਹ ਬਾਹਰੋਂ ਸਫਾਈ ਕਰਦਾ ਜਿਹੜੇ ਖੰਭ ਖੁੰਭ ਖਿੱਲਰੇ ਆ। ਕਬੂਤਰ ਸਾਰੇ ਸੈੱਟ ਵੈਟ ਬੈਠੇ ਹਨ ਪੂਰੇ ਕਿੱਲੀਆਂ ਦੇ ਚੜੇ। ਤੇ ਚਲੋ ਮਿੱਤਰੋ ਕਰ ਦਈਏ ਆਪਾਂ ਵਲੌਗ the and. Video ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਤੇ ਅੱਜ ਆ ਗਏ ਆਪਾਂ ਅੱਜ ਘਰੇ, ਤੇ ਬਾ ਹੁਣ ਇੱਥੇ ਘਰ ਦੇ ਵਲੌਗ ਪਾਇਆ ਕਰਾਂਗੇ। ਤੇ ਹੁਣ ਆਪਾਂ ਕਿਤੇ ਨਹੀਂ ਜਾਣਾ ਗਾ, ਜਮਾਂ ਵਿਹਲੇ ਆ। ਤੇ ਚਲੋ ਠੀਕ ਆ ਮਿੱਤਰੋ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਤੇ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।